ਕੁਝ ਦਿਨ ਪਹਿਲਾਂ ਸਮਰਾਲਾ ਦੇ ਪਿੰਡ ਸੇ ਦੇ ਵਿੱਚ ਯੂਥ ਅਕਾਲੀ ਦਲ ਦੇ ਆਗੂ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਇਸ ਦੁੱਖ ਦੀ ਘੜੀ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪੁੱਜੇ, ਜਿੱਥੇ ਉਹਨਾਂ ਨੇ ਇਸ ਵਾਰਦਾਤ ਨੂੰ ਸਿਆਸੀ ਕਤਲ ਕਰਾਰ ਦਿੱਤਾ। ਉਹਨਾਂ ਕਿਹਾ ਕਿ ਉਹ ਇਸ ਪਰਿਵਾਰ ਦੇ ਨਾਲ ਹਰ ਵੇਲੇ ਖੜੇ ਨੇ ਅਤੇ ਜੇਕਰ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਸੰਘਰਸ਼ ਕਰਨ ਦੇ ਲਈ ਵੀ ਤਿਆਰ ਖੜੇ ਨੇ।
ਸਰਪੰਚੀ ਇਹਨਾਂ ਦੀ ਮਾਤਾ ਬਹੁਤ ਵੱਡੀ ਪੱਧਰ ਵੋਟਾਂ ਨਾਲ ਜਿੱਤੇ ਤੇ ਦੂਜੇ ਪਾਸੇ congress ਦੇ ਲੋਕ। ਔਰ ਮੈਨੂੰ ਦੁੱਖ ਨਾਲ ਇਹ ਗੱਲ ਕਹਿਣਾ ਪੈਂਦਾ ਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਮਗਰ ਕੀ ਉਹ ਉਸ ਮਾਂ ਦਾ ਇਹ ਹੀਰੇ ਵਰਗਾ ਪੁੱਤ ਮੁੜ ਜੂ ਜੀ? ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਇਸ ਤਰ੍ਹਾਂ ਦੇ ਸਿਆਸੀ ਕਤਲ, ਇਹ ਪਹਿਲਾ ਸਿਆਸੀ ਕਤਲ ਨਹੀਂ, ਇਸ ਤੋਂ ਪਹਿਲਾਂ ਵੀ ਕਈ ਸਿਆਸੀ ਕਤਲ ਹੋ ਗਏ ਆ। ਔਰ ਇਹ ਮੈਂ ਠੋਕ ਕੇ ਗੱਲ ਕਹਿਣਾ ਕਿ congress ਦੀ ਸ਼ਹਿ ਤੇ ਹੋ ਰਹੇ। ਮੈਂ ਅੱਜ ਵੀ ਮੰਗ ਕਰਦਾ ਪ੍ਰਸ਼ਾਸਨ ਕੋਲੋਂ ਕਿ ਜੋ ਵੀ ਅਸਲ ਗੁਨੇਗਾਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਪਿੰਡ ਵਾਲੇ ਲੋਕਾਂ ਦੀ ਪਰਿਵਾਰ ਦੀ ਤਸੱਲੀ ਹੋਣੀ ਚਾਹੀਦੀ। ਜੇ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਤੇ ਅਸੀਂ ਫਿਰ ਪੂਰੀ ਇਹਨਾਂ ਦੀ ਲੜਾਈ ਲੜਾਂਗੇ, ਜ਼ਿਲ੍ਹੇ 'ਚ ਵੀ ਲੜਾਂਗੇ ਤੇ ਕੋਰਟ ਕਚਹਿਰੀਆਂ ਤੱਕ ਵੀ ਪਹੁੰਚ ਕਰਾਂਗੇ, ਮਗਰ ਇਨਸਾਫ ਲਈ ਇਹ ਲੜਾਈ ਲੜਾਂਗੇ।
ਉਧਰ ਗੁਰਪ੍ਰੀਤ ਸਿੰਘ ਦੇ ਪਰਿਵਾਰ ਵਾਲਿਆਂ ਨੇ ਵੀ ਉਸ ਦੇ ਕਾਤਲਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੈਨੂੰ ਮੇਰੇ ਪੁੱਤ ਦਾ ਬਦਲਾ ਇਨਸਾਫ ਚਾਹੀਦਾ। ਉਹਨਾਂ ਨੂੰ ਫਾਂਸੀ ਦੇ ਦਿਓ ਮੇਰੇ ਸਾਹਮਣੇ, ਮੈਨੂੰ ਇਨਸਾਫ ਚਾਹੀਦਾ। ਬਸ ਮੇਰਾ ਪੁੱਤ ਧੋਖੇ ਨਾਲ ਮਾਰ, ਮੇਰਾ ਪੁੱਤ ਐਡਾ ਉਹ ਕਿਸੇ ਦਾ ਕੋਈ ਮਾੜਾ ਨਾ ਕੋਈ ਚੰਗਾ ਨਾ, ਮੇਰਾ ਪੁੱਤ ਤਾਂ ਦੁਨੀਆ ਦਾ ਭਲਾ ਕਰ ਮੁੱਕ ਗਿਆ।
ਖੇਤਾਂ ਵਿੱਚੋਂ ਆ ਰਹੇ ਸੀ, ਇਹ ਤੋਂ ਪਹਿਲਾਂ ਹੀ ਖੜ੍ਹੇ ਸੀ ਉਹ ਤਿਆਰ। ਉਹਨਾਂ ਨੇ ਧੋਖੇ ਨਾਲ ਪਿੱਛੋਂ ਗੰਡਾਸਾ ਮਾਰਿਆ।
ਤੇ ਕੋਈ ਦੁਸ਼ਮਣੀ ਜਾਂ ਕੋਈ ਕਿਸੇ ਚੀਜ਼ ਦੀ?
ਦੁਸ਼ਮਣੀ ਤਾਂ ਜੀ ਸਰਪੰਚੀ ਕਰਕੇ ਤੀ, ਅਸੀਂ ਅਕਾਲੀ ਦਲ 'ਚ ਤੀ, ਉਹ ਕਾਂਗਰਸੀ ਤੀ, ਉਹ ਹਾਰ ਗਏ ਸੀ ਪਹਿਲਾਂ। ਇੱਕ ਇੱਥੇ MLA ਦਾ ਵਿੱਚੋਂ ਰਿਸ਼ਤੇਦਾਰੀ 'ਚੋਂ ਕਾਂਗਰਸੀ ਦਾ ਉਹ ਲੱਗਦਾ ਭਾਣਜਾ, ਉਹ ਖੜ੍ਹਾ ਸੀ, ਉਹ ਅਸੀਂ ਹਰਾਤਾ ਸੀ। ਜਦ ਇਹਨਾਂ ਦੀ ਧੱਕੇਸ਼ਾਹੀ ਅਸੀਂ ਚੱਲਣ ਨਹੀਂ ਦਿੱਤੀ। ਅੱਜ ਇਹਨਾਂ ਨੇ ਧੋਖੇ ਨਾਲ ਸਾਡਾ ਪਿੱਛੋਂ ਭਾਈ ਮਾਰਤਾ। ਪਰ ਅਸੀਂ ਡਰਦੇ ਨਹੀਂ, ਅਸੀਂ ਫੇਰ ਵੀ ਅਕਾਲੀ ਦਲ ਨਾਲ ਉੱਕਣੇ ਖੜਾਂਗੇ ਅੱਗੇ ਵਾਸਤੇ। ਮੰਗ ਕਰਦੇ ਹਾਂ ਜੀ, ਇਹਨਾਂ 'ਚੋਂ ਕੋਈ ਨਿਕਲਣਾ ਨਹੀਂ ਚਾਹੀਦਾ,
ਸਜ਼ਾ ਮਿਲਣੀ ਚਾਹੀਦੀ ਹੈ।
ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਦਾ ਕੁਝ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਸੀ ਅਤੇ ਇਸ ਵਾਰਦਾਤ ਲਈ ਇਹ ਪਰਿਵਾਰ ਕੁਝ ਕਾਂਗਰਸੀ ਆਗੂਆਂ ਨੂੰ ਜ਼ਿੰਮੇਵਾਰ ਠਹਿਰਾ ਰਿਹਾ ਹੈ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।